ਇੱਕ ਤਾਂ ਸਾਧ ਸੰਗਤ ਜੀ ਸਤਸੰਗੀ ਦੀ ਅਵਸਥਾ ਹੈ, ਧਰਮ ਖੰਡ ਵਾਲਾ ਸਤਸੰਗੀ ਹੁੰਦਾ ਹੈ ਅਤੇ ਗਿਆਨ ਖੰਡ ਵਾਲਾ ਸੇਵਕ ਹੁੰਦਾ ਹੈ, ਅਤੇ ਇਸੇ ਪ੍ਰਕਾਰ ਸ਼ਰਮ ਖੰਡ ਵਾਲਾ ਸਿੱਖ ਹੁੰਦਾ ਹੈ ਤੇ ਕਰਮ ਖੰਡ ਵਾਲਾ ਸਨਮੁਖ ਹੁੰਦਾ ਹੈ ਤੇ ਸੱਚਖੰਡ ਵਾਲਾ ਗੁਰਮੁਖ ਹੁੰਦਾ ਹੈ। ਤੇ ਗੁਰਮੁਖ ਪਿਆਰੇ ਦੀ ਅਵਸਥਾ ਜਤ ਪਹਾਰੇ ਵਾਲੀ, ਨਾਨਕ ਨਦਰੀ ਨਦਰ ਨਿਹਾਲ ਕਰਨ ਵਾਲੀ, ਇਹ ਸੱਤਵੀਂ ਭੂਮਿਕਾ ਮਹਾਰਾਜ ਜਪ ਸਾਹਿਬ ਦੱਸੀ ਹੈ। ਇੱਕ ਦੂਜੀ ਮੋਂ ਲੱਖ ਹੋਏ, ਇਹਦੇ ਵਿੱਚ ਸੰਪਤ ਉਪਾਸਨਾ ਦੱਸੀ ਹੈ। ਆਖਣ ਜੋਰ ਚੁੱਪੈ ਨੇ ਜੋਰ, ਇਹਦੇ ਵਿੱਚ ਦੂਸਰੀ ਭੂਮਿਕਾ ਦੱਸੀ ਹੈ। ਤੀਜੀ ਭੂਮਿਕਾ ਧਰਮਖੰਡ ਦੀ ਕਹੀ ਹੈ। ਇਉਂ ਸੱਤਵੀਂ ਅਵਸਥਾ ਜਿਹੜੀ ਨਾਨਕ ਨਦਰੀ ਨਿਹਾਲ ਕਰਨ ਵਾਲੀ, ਉਹ ਗੁਰਮੁਖ ਪਿਆਰੇ ਦੀ ਅਵਸਥਾ ਹੈ।